वाह, क्या बात!
मंजूर है तो मैं किताब ले लूं?
जरूर लीजिए।
तो सुनिएगा, एक गीत है छोटा सा ਕਿ ਪੁੱਛਦੇ ਓ ਹਾਲ ਫਕੀਰਾਂ ਦਾ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ ਤੁਹਾਡਾ? ਧੰਨਵਾਦ ਪਿੰਡ ਵਾਲਿਓ ਤੇ ਧੰਨਵਾਦ ਦੇਸੀਓ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਪੱਠੇ ਵੱਢਦੇ ਦੀ। ਇਹ ਪੱਠੇ ਗੱਡਾ ਵੱਢਿਆ ਹੋਇਆ ਕੱਲ ਸ਼ਾਮਾਂ ਦਾ ਪੱਠੇ, ਠੀਕ ਹੈ ਜੀ। ਤੇ ਹੁਣ ਝੋਟਾ ਆਪਣਾ ਕੋਈ ਲੈ ਗਿਆ ਮੰਗ ਕੇ, ਤੇ ਝੋਟਾ ਜਦੋਂ ਆਏਗਾ ਫਿਰ ਆਪਾਂ ਪੱਠੇ ਲੈ ਕੇ ਜਾਵਾਂਗੇ। ਤੇ ਨਾਲੇ ਅੱਜ ਤੁਹਾਨੂੰ ਮੈਂ ਵੀਡੀਓ ਬਣਾ ਪੱਠਿਆਂ ਵੱਢਦੇ ਬਣਾਵਾਂਗਾ, ਠੀਕ ਹੈ। ਤੁਹਾਨੂੰ ਮੇਰੇ ਪਹਿਲਾਂ ਵਲੌਗ ਕਿੱਦਾਂ ਦੇ ਲੱਗੇ, ਮੈਨੂੰ ਕਮੈਂਟ ਕਰੋ। ਬਾਕੀ ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਵਧਣਾ ਹੈਗਾ, ਠੀਕ ਹੈ ਜੀ। ਹੁਣ ਮੈਂ ਜਸਟ 5-10 ਮਿੰਟ ਤੁਹਾਡੇ ਨਾਲ ਗੱਲਾਂ ਕਰਾਂਗਾ ਨਾਰਮਲ। ਆ ਮੇਰੀ ਗੁੜੀਆ, ਓ ਮਾਈ ਗੋਡ, ਸੌਰੀ ਭਾਜੀ। ਇਹ ਮੇਰੀ ਨਿੱਕੀ ਗੁੜੀਆ। ਪੁੱਤ, ਕੀ ਨਾਮ ਹੈ ਤੁਹਾਡਾ? ਦੱਸੋ, ਕੀ ਨਾਮ ਹੈ ਤੁਹਾਡਾ? ਇਹ ਮੇਰੀ ਗੁੜੀਆ ਹੈਗੀ ਐਂਜਲ। ਚਲੋ ਗੱਲ ਕਰਦੇ ਆਂ ਜੀ ਪੱਠਿਆਂ ਦੀ। ਪੱਠੇ ਹਿਸਾਬ ਲਾ ਲਓ ਕਿ ਜਿਉਂ ਨਿੱਕੇ ਹੋਏ ਵੱਡੇ ਹੋਏ ਆ, ਮੰਨ ਲਓ, ਸੌਰੀ ਨਿੱਕੇ ਕਹੀ ਜਾਂਦਾ, ਪੰਜਵੀਂ ਛੇਵੀਂ ਤੋਂ ਪੜ੍ਹਦੇ ਸੀ। ਬਸ ਬਾਪੂ ਨੇ ਪੱਠੇ ਵੱਢਣੇ ਸਿਖਾਏ ਆ, ਉਹਨਾਂ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ। ਅੱਜ ਪੱਠੇ ਵੱਢਦੇ ਵੱਢਦੇ ਇੱਥੋਂ ਤੱਕ ਪਹੁੰਚੇ ਆ ਕਿ ਪ੍ਰਮਾਤਮਾ ਨੇ ਬਹੁਤ ਕੁਝ ਦੇ ਦਿੱਤਾ, ਘਰ ਬਹੁਤ ਵਧੀਆ ਬਣ ਗਿਆ। ਬਾਕੀ ਪ੍ਰਮਾਤਮਾ ਦੀ ਮਿਹਰ ਹੋਈ ਆ ਕਿ ਅਸੀਂ ਇਸ ਲਾਇਕ ਹੋ ਗਏ ਆ। ਅੱਜ ਵੀਡੀਓ ਬਣਾ ਰਹੇ ਆ, ਇਸ ਲਾਇਕ ਹੋ ਗਏ ਆ, ਠੀਕ ਹੈ ਜੀ। ਪੱਠੇ ਤੁਹਾਨੂੰ ਪਤਾ ਕਿ ਮੱਝਾਂ ਲਈ ਪੱਠੇ ਬਹੁਤ ਜ਼ਰੂਰੀ ਆ, ਇਸ ਲਈ ਪੱਠੇ ਵੱਢਦੇ ਰਹੋ, ਨਾਲ ਪੱਠੇ ਖਾਂਦੇ ਰਹੋ, ਠੀਕ ਹੈ। ਦੇਖੋ, ਅਸੀਂ ਤਾਂ ਹੈਗੇ ਸਿੰਪਲ ਦੇਸੀ ਪੇਂਡੂ ਜਿਹੇ ਬੰਦੇ, ਠੀਕ ਹੈ ਜੀ। ਵੀਡੀਓ ਬਣਾਉਣੀ ਨਵਾਂ ਨਵਾਂ। ਇਹ ਮੇਰੀ ਗੁੱਡੀਆ ਦੇਖ ਰਹੀ ਹੈ ਪਾਪਾ ਕੀ ਕਰ ਰਹੇ ਆ। ਪਾਪਾ ਕੁਛ ਨਹੀਂ ਕਰ ਰਹੇ, ਪਾਪਾ ਇੱਕ ਵੀਡੀਓ ਬਣਾ ਰਹੇ ਆ, ਜਸਟ ਵੈਸੇ ਫਨ ਲਈ ਕਹਿ ਲਓ ਜਾਂ ਵੈਸੇ। ਬਾਕੀ ਮੈਂ ਹਰ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਆ। ਫੋਨ ਜ਼ਿਆਦਾ ਚਲਾਉਣ ਨਾਲੋਂ ਇਸ ਤੋਂ ਵਧੀਆ ਕਿ ਤੁਸੀਂ ਕੁਛ ਨਾ ਕੁਛ ਕਰਦੇ ਰਹੋ। ਜਿੱਦਾਂ ਕਿ ਮੈਂ ਇੱਕ ਦਿਨ ਫੋਨ ਜ਼ਿਆਦਾ ਚਲਾ ਰਿਹਾ ਸੀ, ਮੇਰੇ ਮਨ ਚ ਆਇਆ ਯਾਰ ਮੈਂ ਫੋਨ ਚਲਾ ਰਿਹਾ, ਕੁਛ ਨਾ ਕੁਛ ਕਿਉਂ ਨਾ ਕਰਾਂ, ਆਪਦੀ ਵੀਡੀਓ ਕਿਉਂ ਨਾ ਬਣਾਵਾਂ। ਇਸ ਲਈ ਮੈਂ ਹੌਲੀ ਹੌਲੀ ਕਰਕੇ ਵੀਡੀਓ ਬਣਾਉਣੀਆਂ ਸਟਾਰਟ ਕੀਤੀਆਂ ਹੈਗੀਆਂ। ਚਲੋ ਮੇਰਾ ਵੀ ਨਵਾਂ ਨਵਾਂ ਸਟਾਰਟਅਪ ਆ। ਦੇਸੀ ਜਿਹੇ ਬੰਦੇ ਆ, ਦੇਸੀ ਆ ਸਾਡੀਆਂ ਗੱਲਾਂ ਨੇ, ਦੇਸੀ ਜਿਹੇ ਸਾਡੇ ਕੰਮ ਨੇ, ਠੀਕ ਹੈ ਜੀ। ਸ਼ਾਇਦ ਤੁਹਾਨੂੰ ਵਧੀਆ ਲੱਗੇ ਕਿ ਨਾ ਲੱਗੇ, ਪਰ ਮੈਂ ਆਪਣੇ ਮੇਰਾ ਮਨ ਸੈਟੀਸਫਾਈ ਹੈ ਤਾਂ ਆਪਾਂ ਖੁਸ਼ ਹਾਂ। ਬਾਕੀ ਪਿੰਡ ਵਾਲੇ ਜਿੰਦਾਬਾਦ ਤੇ ਦੇਸੀ ਬੰਦੇ ਜਿੰਦਾਬਾਦ, ਠੀਕ ਹੈ ਜੀ। ਬਾਕੀ ਇਹ ਕੰਮ ਧੰਦੇ ਸਾਰੀ ਉਮਰ ਚੱਲਦੇ ਰਹਿੰਦੇ ਆ, ਪਰ ਜਿਹੜੀ ਆ ਜ਼ਿੰਦਗੀ ਆ, ਜਿਹੜਾ ਆਹ ਸਕੂਨ ਆ, ਇਹ ਪਿੰਡ 'ਚ, ਪਿੰਡ ਦਾ ਸਕੂਨ ਆ। ਪੱਠੇ ਵੱਢ ਕੇ ਬੈਠੇ ਆ ਆਰਾਮ ਨਾਲ ਵਿਹਲੇ, ਇਹ ਸਕੂਨ ਵਰਗਾ ਸਕੂਨ ਨਹੀਂ ਤੁਹਾਨੂੰ ਮਿਲਣਾ। ਸੈਟੀਸਫੈਕਸ਼ਨ ਹੈਗੀ ਆ ਮਨ ਦੇ ਵਿੱਚ, ਆਪਣਾ ਕੰਮ ਕਰਦੇ ਆ, ਆਪਣਾ ਸਭ ਕੁਝ ਕਰ ਰਹੇ ਆ। ਆਪਣੇ ਕੰਮ ਦੇ ਵਿੱਚ ਤੁਹਾਨੂੰ ਇਹ ਤਾਂ ਹੈਗਾ ਕਿ ਤੁਸੀਂ ਆਪਣਾ ਕੰਮ ਕਰਕੇ ਜਦੋਂ ਮਰਜ਼ੀ ਆਰਾਮ ਨਾਲ ਬੈਠੇ ਰਾਜਾ ਦੀ ਤਰ੍ਹਾਂ, ਰਾਜੇ ਹੋ। ਅਸੀਂ ਰਾਜਾ ਦੀ ਤਰ੍ਹਾਂ ਰੇਹੜੀ ਦੇ ਉੱਤੇ ਬੈਠੇ ਆ, ਪੱਠੇ ਵੱਢੇ ਹੋਏ ਕੱਲ੍ਹ ਦੇ। ਅੱਜ ਪੱਠੇ ਵੱਢਾਂਗੇ, ਕੱਲ ਆਉਣ ਵਾਲੇ ਕੱਲ ਲਈ ਇਹ ਅੱਜ ਕੁਤਰਾਂਗੇ। ਠੀਕ, ਕੱਲ੍ਹ ਛੋਟਾ ਛੋਟ ਸੀ ਬਿਮਾਰ, ਬਾਕੀ ਕੱਲ੍ਹ ਤੁਹਾਡੇ ਨਾਲ ਇੰਟਰਵਿਊ ਤੇ ਦਿਖਾਵਾਂਗਾ, ਉਹਦੇ ਨਾਲ ਗੱਲਬਾਤ ਕਰਾਂਗਾ, ਕਿਉਂਕਿ ਉਸਨੂੰ ਮੇਰੇ ਤੋਂ ਜ਼ਿਆਦਾ ਨੌਲੇਜ ਆ ਮੱਝਾਂ ਦੀ, ਪੱਠਿਆਂ ਦੀ, ਕਿਉਂਕਿ ਉਹ ਸਟਾਰਟਿੰਗ ਤੋਂ ਲੈ ਕੇ ਇਸ ਲਾਈਨ 'ਚ ਜ਼ਿਆਦਾ ਰਿਹਾ, ਕਿਉਂਕਿ ਮੇਰੀ ਲਾਈਨ ਕੁਝ ਡਿਫਰੈਂਟ ਆ, ਜਿੱਦਾਂ ਮੈਂ ਕੈਫੇ ਲਾਈਨ 'ਚ ਜ਼ਿਆਦਾ ਇੰਟਰਸਟ ਰੱਖਦਾ, ਬਟ ਹੁਣ ਮੇਰਾ ਜ਼ਿਆਦਾ ਇੰਟਰਸਟ ਡੇਅਰੀ ਦੇ ਵਿੱਚ ਆ ਗਿਆ, ਡੇਅਰੀ ਫਾਰਮਿੰਗ ਦਾ ਕੰਮ ਕਰਨ ਦਾ ਮਨ ਕਰ ਰਿਹਾ, ਇਸ ਲਈ ਆਪਾਂ ਸ਼ੈੱਡ ਪਾ ਰਹੇ ਹਾਂ। ਇੱਕ ਮੈਂ ਵੀਡੀਓ ਹੋਰ ਅਪਲੋਡ ਕਰੂੰਗਾ ਜਿਹਦੇ ਵਿੱਚ ਕਿ ਮੰਨ ਲਓ ਕਿ ਮੈਂ ਜਿਹੜਾ ਮੇਰੇ ਮਿਸਤਰੀ ਲੱਗਾ ਹੋਇਆ, ਲਿਟਲ ਬਿਟ ਛੋਟਾ ਜਿਹਾ ਟਰਾਈ ਕੀਤਾ ਹੈਗਾ ਇੱਕ ਇੰਟਰਵਿਊ ਦੀ, ਛੋਟੀ ਜਿਹੀ ਇੰਟਰਵਿਊ ਆ 8-9 ਮਿੰਟ ਦੀ। ਬਾਜ ਮਿਸਤਰੀ ਆ, ਬਟ ਸਾਡੇ ਨਾਲ ਜੁੜੇ ਨੂੰ ਉਹਨੂੰ 8-10 ਸਾਲ ਹੋ ਗਿਆ ਬੰਦੇ ਨੂੰ ਜੁੜੇ ਨੂੰ ਸਾਡੇ ਨਾਲ। ਵਧੀਆ ਬੰਦਾ, ਬਹੁਤ ਵਧੀਆ ਕੰਮ ਕੀਤਾ ਉਹਨੇ। ਮੈਂ ਸਾਰਾ ਕੁਝ ਦੱਸਿਆ ਹੀ ਹੈਗਾ ਵੀਡੀਓ ਦੇ ਵਿੱਚ, ਪਰ ਉਹ ਵੀ ਸੰਗਦਾ ਗੱਲ ਨਹੀਂ ਕਰ ਰਿਹਾ ਸੀ, ਕਿਉਂਕਿ ਗੱਲ ਮੈਨੂੰ ਵੀ ਕੋਈ ਆ ਰਹੀ ਸੀ, ਜਿਹੜੇ ਨਾਰਮਲ ਗੱਲਾਂ ਕਰਦੇ ਰਹੇ, ਠੀਕ ਹੈ। ਭਰਾ ਸੰਗ ਰਿਹਾ ਹੈ ਵੀਡੀਓ, ਕਿਉਂਕਿ ਅਸੀਂ ਨਵੇਂ ਨਵੇਂ ਭਾਜੀ ਵੀਡੀਓ ਬਣਾ ਰਹੇ ਹਾਂ, ਅਸੀਂ ਵੀ ਸੰਗ ਰਹੇ ਹਾਂ, ਅਸੀਂ ਇਕੱਲੇ ਨਹੀਂ ਸੰਗ ਰਹੇ ਹੈਗੇ। ਅਸੀਂ ਹੌਲੀ ਹੌਲੀ ਨਵਾਂ ਨਵਾਂ ਪੰਗਾ ਲੈਣਾ ਸਟਾਰਟ ਕੀਤਾ ਹੈ। ਚਲੋ ਪ੍ਰਮਾਤਮਾ ਰੰਗ ਲਾਵੇ ਤੁਹਾਡੀ ਮਿਹਨਤ ਨੂੰ ਵੀ, ਸਾਡੀ ਮਿਹਨਤ ਨੂੰ ਵੀ। ਆਜੋ ਮਿਲਦੇ ਹੁਣ ਆਪਾਂ ਪੱਠੇ ਵੱਢ ਲਈਏ, ਗੱਲਾਂ ਬਾਤਾਂ ਬਹੁਤ ਹੋ ਗਈਆਂ। ਜੇ ਬਾਪੂ ਆ ਗਿਆ ਤੁਹਾਨੂੰ ਪਤਾ ਫਿਰ ਗਾਲਾਂ ਘਿਓ ਦੀਆਂ ਬਹੁਤ ਔਖੀਆਂ ਹੋ ਜਾਣਗੀਆਂ। ਚਲੋ।
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ।
ਹੁਣ ਆਪਾਂ ਝੋਟਾ ਭੂਆ ਘਰੇ ਲੈ ਗਿਆ ਹੋਇਆ, ਠੀਕ ਹੈ ਜੀ।
ਮੱਥਾ ਕਾਨੂੰਨ ਦੇ ਨਾਲ ਨਹੀਂ, ਦੁਸ਼ਮਣਾਂ ਦੇ ਨਾਲ ਲਾਈਦਾ ਜੱਗਿਆ। ਤੇ ਜੱਟ ਜ਼ਮੀਨਾਂ ਦੇ ਕਬਜ਼ੇ ਕਚਹਿਰੀਆਂ ਦੀਆਂ ਕਲਮਾਂ ਦੇ ਨਾਲ ਨਹੀਂ, ਹਥਿਆਰਾਂ ਦੇ ਨਾਲ ਲੈਂਦੇ ਨੇ ਓਏ।
ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਤੇ ਪੱਠੇ ਵੱਢਣੇ ਬੜੇ ਔਖੇ ਆ। ਗੱਡੇ ਤੇ ਬਹਿ ਕੇ ਗੱਲਾਂ ਤਾਂ ਬਾਹਰ ਵੀ ਬੰਦਾ ਕਰ ਸਕਦਾ ਹੈ, ਪੱਠੇ ਮਿਹਨਤ ਕਰਨੀ ਬਹੁਤ ਔਖੀ ਆ। ਇਸ ਲਈ ਕਹਿੰਦੇ ਕਿ ਮਿਹਨਤ ਕਰਦੇ ਰਹੋ, ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਇਹ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੈਗਾ, ਜਿਹੜਾ ਬੰਦਾ ਮਿਹਨਤ ਕਰਦਾ ਹੈ, ਤੁਹਾਡੀ ਮਿਹਨਤ ਕਦੇ ਵੀ ਜ਼ਾਇਆ ਨਹੀਂ ਜਾਂਦੀ। ਮਿਹਨਤ ਕਦੇ ਨਾ ਕਦੇ ਤੁਹਾਡਾ ਰੰਗ ਜ਼ਰੂਰ, ਕਦੇ ਨਾ ਕਦੇ ਤੁਹਾਡੇ ਲਈ ਰੰਗ ਲੈ ਕੇ ਆਉਂਦੀ ਹੈ, ਤੁਹਾਨੂੰ ਸਕਸੈਸ ਬਣਾਉਂਦੀ ਹੈ। ਜੇ ਤੁਸੀਂ ਮਿਹਨਤ ਤੋਂ ਸਕਸੈਸ ਨਹੀਂ ਹੁੰਦੇ ਤਾਂ ਤੁਹਾਡਾ ਇਹ ਮਤਲਬ ਨਹੀਂ ਹੈ ਕਿ ਤੁਸੀਂ ਹਾਰ ਗਏ, ਬਟ ਤੁਹਾਨੂੰ ਜ਼ਿੰਦਗੀ ਦੇ ਵਿੱਚ ਐਕਸਪੀਰੀਅੰਸ ਤਾਂ ਮਿਲਦੇ ਹੈਗੇ ਆ। ਠੀਕ ਹੈ ਜੀ, ਗੱਲਾਂ ਹੋ ਗਈਆਂ ਬਹੁਤ। ਆਜੋ ਮਿੱਤਰੋ, ਵੱਢੀਏ ਪੱਠੇ ਕੁਤਰਾਂਗੇ, ਕਿਉਂਕਿ ਝੋਟਾ ਕੋਈ ਲੈ ਕੇ ਗਿਆ ਹੋਇਆ ਆਪਣਾ ਮੰਗ ਕੇ ਮੇਟਿੰਗ ਦੇ ਵਾਸਤੇ, ਮੱਝਾਂ ਦੀ ਮੇਟਿੰਗ ਕਰਾਉਂਦੇ ਨਾ। ਠੀਕ ਹੈ ਜੀ, ਉਹ ਗਿਆ ਕੋਈ ਭੂਆ ਜੀ ਹੋਰਾਂ ਕੋਲ, ਉਹ ਛੱਡ ਕੇ ਜਾਣਗੇ ਅੱਧੇ ਘੰਟੇ ਤੱਕ, ਤਦ ਤੱਕ ਆਪਾਂ ਪੱਠੇ ਲਵਾਂਗੇ ਵੱਢ। ਕਿੱਦਾਂ ਸਾਰਾ ਦਿਨ ਕੰਮ ਕਰਦੇ ਆ। ਪਿੰਡਾਂ ਵਾਲੇ ਬੰਦੇ ਮਿਹਨਤੀ ਬਹੁਤ ਹੁੰਦੇ ਆ, ਠੀਕ ਹੈ। ਪਰ ਲੋਕਾਂ ਨੂੰ ਲੱਗਦਾ ਹੋਊਗਾ ਕਿ ਹਾਂ ਪਿੰਡਾਂ ਵਾਲੇ ਅਨਪੜ੍ਹ, ਅਨਪੜ੍ਹ ਨਹੀਂ ਹੈਗੇ, ਪਿੰਡਾਂ ਵਾਲੇ ਪੜ੍ਹੇ ਲਿਖੇ ਆ। ਅਸੀਂ ਹੋਸਪਿਟੈਲਿਟੀ ਮੈਨੇਜਮੈਂਟ ਦੀ ਡਿਗਰੀ ਕਰਕੇ ਪੱਠੇ ਵੀ ਵੱਢ ਰਹੇ ਹਾਂ, ਕੰਮ ਵੀ ਕਰ ਰਹੇ ਹਾਂ। ਦੇਖੋ, ਪੱਠੇ ਸੁੱਟਣ ਜਾਂ ਗਵਾਰ ਨਹੀਂ ਹੁੰਦੇ ਬੰਦੇ, ਮਿਹਨਤੀ ਹੁੰਦੇ, ਪੜ੍ਹੇ ਲਿਖੇ ਵੀ ਹੁੰਦੇ। ਮੇਰੇ ਵਰਗੇ ਥੋੜ੍ਹੇ ਬਾਹਲੇ, ਜ਼ਿਆਦਾ ਨਹੀਂ ਪੜ੍ਹਿਆ ਲਿਖਿਆ, ਥੋੜ੍ਹਾ ਹੈਗਾ, ਠੀਕ ਹੈ ਜੀ।
ਇਸ ਲਈ ਵੀਡੀਓ ਬਣਾਉਣ ਦਾ ਮੋਸਟਲੀ ਮਕਸਦ ਮੇਰਾ ਇਹ ਆ ਕਿ ਮਿਹਨਤ ਕਰਦੇ ਰਹੋ, ਕਿਸੇ ਵੀ ਲਾਈਨ 'ਚ ਹੋ ਤੁਸੀਂ। ਹੁਣ ਘਰੇ ਹੋ ਤਾਂ ਘਰੇ ਕੰਮ ਕਰੋ, ਕਿੱਥੋਂ ਤੁਸੀਂ ਕੰਮ ਕਰੋਗੇ, ਤੁਹਾਡਾ ਮਾਂ ਬਾਪ ਤੁਹਾਡੇ ਤੋਂ ਹੈਪੀ ਹੋਏਗਾ। ਔਰ ਇੱਕ ਮਸਟ ਇੰਪੋਰਟੈਂਟ ਚੀਜ਼ ਹੈਗੀ ਆ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮਾਂ ਬਾਪ ਦੀ ਵੈਲਿਊ ਬਹੁਤ ਆ, ਮਾਂ ਬਾਪ ਦੀ ਅਹਿਮੀਅਤ ਬਹੁਤ ਆ। ਜੋ ਬੰਦਾ ਆਪਣੇ ਮਾਂ ਬਾਪ ਨੂੰ ਨਾਲ ਹਮੇਸ਼ਾ ਲੈ ਕੇ ਚੱਲਦਾ, ਜੋ ਬੰਦਾ ਆਪਣੇ ਮਾਂ ਬਾਪ ਦੀ ਰਿਸਪੈਕਟ ਕਰਦਾ ਹੈ, ਉਹ ਬੰਦਾ ਕਦੇ ਵੀ ਨੀਚੇ ਨਹੀਂ ਡਿੱਗਦਾ, ਕਦੇ ਹਮੇਸ਼ਾ ਉੱਪਰ ਹੀ ਜਾਏਗਾ, ਕਿਉਂਕਿ ਮਾਂ ਬਾਪ ਦੀਆਂ ਦੁਆਵਾਂ, ਮਾਂ ਬਾਪ ਨੇ ਜੋ ਕੁਝ ਕੀਤਾ ਹੁੰਦਾ ਹੈ, ਮਾਂ ਬਾਪ ਦੇ ਸੈਕਰੀਫਾਈਸ ਜਿਹੜੇ ਹੁੰਦੇ ਆ, ਉਹ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ। ਬਟ ਹਮੇਸ਼ਾ ਮਾਂ ਬਾਪ ਦੇ ਸੈਕਰੀਫਾਈਸ ਨੂੰ ਯਾਦ ਰੱਖੋ। ਜਦੋਂ ਜ਼ਿਆਦਾ ਵੱਡੇ ਹੁੰਦੇ ਹੋ ਤਾਂ ਇਹ ਨਾ ਸੋਚੋ ਕਿ ਮਾਂ ਬਾਪ ਨੇ ਕੀ ਕੀਤਾ ਤੁਹਾਡੇ ਲਈ, ਕੀ ਨਹੀਂ ਕੀਤਾ, ਪਰ ਮਾਂ ਬਾਪ ਹਮੇਸ਼ਾ 100% ਦਿੰਦਾ ਹੈਗਾ। ਦੇਖੋ, ਅੱਜ ਮੇਰੇ ਕੋਲ ਗੁੱਡੀ ਆ, ਅੱਜ ਮੈਂ ਆਪਣੇ ਮਾਂ ਬਾਪ ਦੀ ਅਹਿਮੀਅਤ ਸਮਝ ਰਿਹਾ। ਸ਼ਾਇਦ ਸਮ ਟਾਈਮ ਬੰਦਾ ਗੁੱਸੇ ਦੇ ਵਿੱਚ ਆਪਣੇ ਮਾਂ ਬਾਪ ਨੂੰ ਕੁਝ ਬੋਲ ਜਾਂਦਾ ਹੈ, ਪਰ ਬਾਅਦ 'ਚ ਜਾ ਕੇ ਰਿਅਲਾਈਜ਼ ਕਰਦਾ ਹੈ। ਮੇਰੇ ਅਕੋਰਡਿੰਗ ਉਹ ਵੀ ਬੰਦਾ ਸਹੀ ਹੈ, ਜਦ ਰਿਅਲਾਈਜ਼ ਤਾਂ ਕਰ ਰਿਹਾ, ਠੀਕ ਹੈ। ਬਾਕੀ ਮਾਂ ਬਾਪ ਦੀ ਜਿਹੜੀ ਅਹਿਮੀਅਤ ਹੈ, ਜਦੋਂ ਬੰਦਾ ਆਪ ਬਾਪ ਬਣਦਾ ਹੈ, ਤਾਂ ਮਾਂ ਬਾਪ ਦੀ ਅਹਿਮੀਅਤ ਪਤਾ ਲੱਗਦੀ ਹੈ। ਹਾਂਜੀ ਬੇਟੇ, ਬੋਲੋ। ਹਾਂ, ਯੈਸ। ਇਹ ਮੇਰੀ ਨਿੱਕੀ ਜਿਹੀ ਗੁੜੀਆ ਹੈਗੀ, ਮੇਰੀ ਨੰਨ੍ਹੀ ਪਰੀ, ਜੋ ਆਵਾਜ਼ਾਂ ਮਾਰ ਰਹੀ ਆ ਕਿ ਪਾਪਾ ਆ ਜਾਓ, ਕਿ ਮੇਰੇ ਨਾਲ ਆ ਕੇ ਖੇਡੋ।
ਕਰਮਾਂ ਵਾਲੜੇ ਹੋ ਗਏ, ਦਾਤ ਮਿਲੀ ਐ ਧੀ ਦੀ, ਕਮੀ ਪੂਰੀ ਹੋ ਗਈ ਜ਼ਿੰਦਗੀ ਚ, ਇੱਕ ਫੁੱਲਾਂ ਵਰਗੇ ਜੀ ਦੀ, ਧੀਏ ਪਿਆਰੀਏ ਨੀ।
ਪਰ ਪਾਪਾ ਨੇ ਕੰਮ ਬਹੁਤ ਮੈਂ ਤੁਹਾਨੂੰ ਅੱਜ ਆਪਣੇ ਭਤੀਜੇ ਨਾਲ ਮਿਲਾਉਣਾ ਚਾਹੁੰਦਾ, ਪਰ ਮੇਰਾ ਭਤੀਜਾ ਬਹੁਤ ਸੰਗਦਾ ਹੈਗਾ, ਠੀਕ ਹੈ, ਬਟ ਮੁੰਡਾ ਬਹੁਤ ਸਾਊ ਆ। ਨਾਮ ਇਹਦਾ ਕਰਨ। ਪਰ ਟਰਾਈ ਕਰਾਂਗਾ ਕੈਮਰੇ ਦੇ ਅੱਗੇ ਆਉਣ ਲਈ, ਪਰ ਮੈਨੂੰ ਨਹੀਂ ਲੱਗਦਾ ਕੈਮਰੇ ਦੇ ਅੱਗੇ ਆਏਗਾ, ਕਿਉਂ ਹੱਸ ਬਹੁਤ ਰਿਹਾ ਵਾ, ਸ਼ਰਮਾ ਰਿਹਾ ਵਾ। ਪਰ ਮੈਂ ਕਹੂੰਗਾ, ਚਲੋ ਆਪਾਂ ਵੱਡੇ ਚਾਚਾ ਹੋਣ ਦੇ ਨਾਤੇ ਇੱਕ ਹੀ ਗੱਲ ਸਮਝਾਵਾਂਗਾ, ਵੱਡਿਆਂ ਦੀ ਇੱਜ਼ਤ ਕਰੋ ਹਮੇਸ਼ਾ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ। ਸਭ ਤੋਂ ਪਹਿਲਾਂ ਵੱਡੀ ਗੱਲ ਇਹ ਆ, ਤੁਹਾਡਾ ਮਾਂ-ਬਾਪ ਤੁਹਾਡੇ ਲਈ ਬਹੁਤ ਕੁਝ ਕਰ ਰਿਹਾ ਹੈ। ਜੇ ਤੁਸੀਂ ਪੜ੍ਹ ਰਹੇ ਹੋ ਤਾਂ ਤੁਸੀਂ ਪੜ੍ਹਾਈ ਚੰਗੀ ਤਰ੍ਹਾਂ ਕਰੋ ਨੈਕਸਟ ਲੈਵਲ ਤੱਕ, ਠੀਕ ਹੈ। ਜੇ ਤੁਸੀਂ ਕੁਝ ਕਰ ਰਹੇ ਹੋ ਜ਼ਿੰਦਗੀ ਦੇ ਵਿੱਚ, ਕੁਝ ਵੀ ਕਰ ਰਹੇ ਹੋ, ਉਹਨੂੰ ਓਕੇ ਕਰਾ ਦਿਓ ਜਮਾਂ। ਆਪਣੇ ਮਾਂ-ਬਾਪ ਦੀ ਵੈਲਿਊ ਨੂੰ ਪਾਓ ਕਿ ਉਹਨੇ ਤੁਹਾਡੇ ਲਈ ਮਿਹਨਤ ਕਰੀ ਹੈ, ਹਨਾ।
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਨੇ ਮਾਵਾਂ, ਕੁਝ।
ਸਾਡਾ ਮਿਸਤਰੀ ਮਾਰ ਰਿਹਾ ਆਵਾਜ਼ਾਂ, ਠੀਕ ਹੈ ਜੀ। ਮੈਂ ਤੁਹਾਨੂੰ ਮਿਲਦਾ ਥੋੜ੍ਹੇ ਪੱਠੇ ਵੱਢ ਕੇ, ਕਿਉਂਕਿ ਪੱਠੇ ਵੱਢਣ ਦੇ ਨਾਲ ਜ਼ਿਆਦਾ ਮੈਂ ਗੱਲਾਂ ਨਹੀਂ ਕਰ ਸਕਦਾ, ਠੀਕ ਹੈ। ਪੱਠੇ ਵੱਢ ਕੇ ਮਿਲਦੇ ਆਂ, ਨੈਕਸਟ ਵੀਡੀਓ 'ਚ ਮਿਲਦੇ ਆਂ। ਧੰਨਵਾਦ, ਧੰਨਵਾਦ ਤੁਹਾਡਾ ਦੇਸੀਓ ਤੇ ਪੰਜਾਬੀਓ, ਧੰਨਵਾਦ। ਚਲੋ।